ਉਹ ਮੁੰਡਿਆ, ਉਹ ਆ ਕੀ ਚੰਦ ਚੜਾ ਕੇ ਲੈ ਕੰਜਰਾ ਤੂੰ, ਮਾੜਾ ਮੋਟਾ ਸੋਚ ਲਿਆ ਕਰ, ਮੇਰੀ ਦਾੜੀ ਕਣੀ ਤਾਂ ਦੇਖ ਲਾਂਦਾ।
ਉਹ ਪਾਪੇ ਮੇਰਾ ਪਿਆਰ ਆ, ਮੈਂ ਆਪਦਾ ਪਿਆਰ ਵਿਆਹ ਕੇ ਲਿਆਇਆ ਬਈ।
ਉਹ ਪਿਆਰ ਪੂਰ ਦਾ ਵਿੱਚੇ ਰਹਿ ਜਾਂਦਾ ਨੇ। ਪਹਿਲਾਂ ਮੈਨੂੰ ਐਸਾ ਵੀਹ ਸਾਲ ਇਹਦੇ ਮਾਂ-ਬਾਪ ਨੇ ਇਹਨੂੰ ਪਿਆਰ ਨਹੀਂ ਕਰਿਆ, ਉਹਨੂੰ ਨਹੀਂ ਛੱਡ ਗਈ ਹੈਗੀ ਇਹ। ਜਿਹੜੀ ਇਹ ਆਪਦੇ ਮਾਂ-ਬਾਪ ਦੀ ਨਹੀਂ ਵੀਹ ਸਾਲਾਂ 'ਚ ਬਣੀ, ਤੇਰੀ ਕਿੱਥੋਂ ਬਣ ਜੂਗੀ ਇਹ?
ਉਹ ਜੇ ਮੇਰੀ ਬਣੀ ਐ ਨੇ ਤਾਂ ਹੀ ਮੇਰੇ ਨਾਲ ਵਿਆਹ ਕਰਾਇਆ ਹੈ।
ਉਹ ਬੱਸ ਢਕਿਆ ਰਹਿ ਤੂੰ। ਉਹ ਤੁਹਾਡੇ ਆਹ ਚਾਰ ਦਿਨਾਂ ਦੇ ਚੋਚਲੇ ਮੋਚਲੇ ਹੁੰਦੇ ਨੇ, ਆ ਤੇਰੇ ਵਰਗੇ ਨੂੰ ਛੱਡ ਕੇ ਭਾਰ ਜਾਊਗੀ। ਔਰ ਮੈਂ ਦਾੜੀ ਮੂੰਹ ਤੇ ਉਹ ਕਰਦਾ, ਹੱਥ ਫੇਰਦਾ, ਜੇ ਤੇਰੇ ਰਹਿ ਗਈ ਤਾਂ ਕਹਿ ਦੂੰ।
ਰਹੂਗੀ ਰਹੂਗੀ ਕਿਉਂ ਨਹੀਂ, ਤੈਨੂੰ ਜ਼ਿਆਦੇ ਪਤਾ।
ਜੇ ਪਤਾ ਸਾਨੂੰ, ਅਸੀਂ ਅੱਜ ਊਈਂ ਚਿੱਟੇ ਨਹੀਂ ਹੋਏ ਹੈਗੇ ਸਾਡੇ।
ਉਹ ਫਿਰ ਅਸੀਂ ਵੀ ਨਹੀਂ ਉਹੀ ਅੱਡੇ ਅੱਡੇ ਹੋ ਗਏ।
ਹਾਂ, ਮਾੜਾ ਮੋਟਾ ਦੇਖ ਕੇ ਉਹ- ਕੀ ਗੱਲ ਤੈਨੂੰ ਕੁਛ ਜੁੜਦਾ ਨਹੀਂ ਦੀ?
ਜੇ ਕੋਈ ਫੈਸਲਾ ਉਹ ਜੇ ਕੋਈ ਫੈਸਲਾ ਲਿਆ ਸੀ ਕਿਸੇ ਗੱਲ ਕਰਕੇ ਹੀ ਲਿਆ।
ਨਾ ਤੈਨੂੰ ਰਿਸ਼ਤੇ ਦਾ ਘਾਟਾ ਸੀਗਾ ਪੁੱਤ, ਤੈਨੂੰ ਮੈਂ ਏਦੂ ਸੋਹਣੀ ਕੁੜੀ ਦਾ ਰਿਸ਼ਤਾ ਕਰਵਾ ਦਿੰਦੀ।
ਫਿਰ ਇਹ ਕੀ ਮਾਂ ਮਾੜੀ ਐ?
ਮਾੜੀ ਤਾਂ ਨਹੀਂ ਹੈਗੀ ਜਿਹੜੀ ਇਹ ਆਏ ਆਈ ਹੈਗੀ ਆਪਦੇ ਮਾਂ-ਬਾਪ ਨੂੰ ਛੱਡ ਕੇ। ਤੇ ਤੇਰੇ ਨਾਲ ਕਿੱਥੋਂ ਰਹਿ ਜੂਗੇ ਇਹ?
ਤੇਰੇ ਬਰਾਦਰੀ ਦੀ ਇਹ?
ਨਾਲੇ ਇਹ ਕਿਹੜਾ ਆਪਣੀ ਜਾਤ ਦੀ ਹੈਗੀ।
ਚੱਲ ਨਾ ਰਹੇ ਯਾਰ, ਰਹੂਗੀ ਮੈਨੂੰ ਪਤਾ, ਠੀਕ ਹੈ ਨਾ?
ਉਹ ਤੈਨੂੰ ਤਾਂ ਸਾਰਾ ਕੁਝ ਪਤਾ ਹੈ, ਸੋਨੂੰ ਨਹੀਂ ਕੁਛ ਹੁੰਦਾ ਹੁੰਦਾ। ਤੈਨਾਂ ਕੱਲੀ ਇਹੀ ਦਿਖ ਗਈ, ਸਾਡੀ ਇੱਜ਼ਤ ਨਹੀਂ ਦਿਖੀ ਤੈਨੂੰ।
ਹੁਣ ਤੂੰ ਸਾਡੇ ਨਾਲ ਸਿਆਣਾ ਹੋ ਗਿਆ।
ਹੋਰ।
ਅੱਛਾ, ਹੁਣ ਤੂੰ ਸਾਡਾ ਬਾਪ ਬਣ ਗਿਆ।
ਬਾਪ ਕਿਉਂ ਬਣ ਗਿਆ ਯਾਰ? ਹੁਣ ਕੁਝ ਫੈਸਲੇ ਜ਼ਿੰਦਗੀ 'ਚ ਆਪ ਵੀ ਲੈਣੇ ਪੈਂਦੇ ਨੇ।
ਉਹ ਪੁੱਤ, ਤੂੰ ਆਪ ਹੀ ਸੋਚਣਾ ਚਾਹੀਦਾ ਸੀ। ਸਾਡੇ ਵੀ ਮਨ 'ਚ ਚਾਅ ਤੇ ਵੀਹ ਸਾਲਾਂ ਦੇ ਚਾਅ ਰੱਖ ਰਖੇ ਤੇ ਵੀ ਅਸੀਂ ਆਪਦੇ ਪੁੱਤ ਨੂੰ ਚੰਗੇ ਥਾਂ ਤੇ ਵਿਆਹ ਕੇ ਲਿਆਵਾਂਗੇ, ਜਿਹਦਾ ਨਾਂ ਦੇ ਕੋਕਾ ਕਿਸੇ ਤੋਂ ਲੈਣਾ ਕਰਨਾ ਦੀ ਉਹ ਵੀ ਲੈਂਦੇ।
ਉਹ ਕੋਈ ਨਾ ਡੈਡੀ, ਤੂੰ ਸਾਰੇ ਚਾਅ ਪੂਰੇ ਕਰ ਲਈ।
ਹਾਂ।
ਜਦੋਂ ਜਦੋਂ ਜਵਾਕ ਹੋ ਗਿਆ ਨਾ, ਉਦੋਂ ਸਾਰੇ ਚਾਅ ਪੂਰੇ ਕਰ ਲਈ, ਆਪਾਂ ਲੋਹੜੀ ਮਨਾ ਲਾਂਗੇ।
ਉਹ ਫੇਰ ਕੀ ਕਰੂੰਗਾ ਮੈਂ ਇਹਦਾ? ਅੱਜ ਜਿਹਨਾਂ ਤੋਂ ਨਿਆਂ ਦਾ ਕੋਕਾ ਲੈਣਾ, ਉਹਨਾਂ ਨੂੰ ਕਿੱਥੋਂ ਹੁਣ ਮੈਂ ਮੁੰਡਿਆਂ ਤੇ ਜਾ ਕੇ ਲਊਂਗਾ?
ਉਹ ਯਾਰ ਤੂੰ ਤਾਂ ਉਹੀ ਉਹ ਕਰੀ ਜਾਂਦਾ ਯਾਰ, ਐਡੀ ਕਿੱਡੀ ਗੱਲ ਹੁੰਦੀ।
ਮਾੜਾ ਮੋਟਾ ਸੋਚ ਲਿਆ ਕਰੋ ਪੁੱਤ, ਸੋਚਣਾ ਚਾਹੀਦਾ ਹੁੰਦਾ ਹੈ।
ਓਏ ਕੁਝ ਸੋਚ ਕੇ ਵਿਆਹ ਕਰਵਾਇਆ ਹੈ।
ਸਾਡੇ ਵੀ ਮਨ ਚ ਅਰਮਾਨ ਨੇ, ਸਾਡੇ ਵੀ ਅਰਮਾਨ ਹੈਗੇ ਨੇ ਕੋਈ।
ਓਏ ਕੁਝ ਸੋਚ ਕੇ ਵਿਆਹ ਕਰਵਾਇਆ ਹੈ।
ਤੈਂ ਤਾਂ ਸਾਡੀ ਜਮੀ ਖੇ ਕਰਕੇ ਰੱਖਤੀ।
ਉਹ ਭਜਾਤੀ ਰਸਾ ਕੇ ਯਾਰ, ਤੈਨੇ ਕਿੱਡੀ ਗੱਲ ਆ ਪੱਪੇ ਯਾਰ, ਤੂੰ ਵੀ ਉਹੀ ਉਹ ਕਰੀ ਜਾਂਦਾ।
ਰਸਾਉਣ ਨੂੰ ਦੱਸ ਕਿੱਧਰੋਂ ਹੇਮਾ ਮਾਲਿਨੀ ਵਿਆਹ ਕੇ ਲਿਆਏਗਾ ਤੂੰ?
ਉਹ ਮੇਰੇ ਭਾਈ ਦਾ ਹੇਮਾ ਮਾਲਣੀ ਆ, ਜਿੱਦੇ ਤੈਨੂੰ ਇਹ ਵਿਆਹ ਕੇ ਲਿਆ ਸੀ ਤੂੰ ਨਹੀਂ ਹੇਮਾ ਮਾਲਣੀ ਦੀ।
ਜਿੱਦੇ ਤੇਰਾ ਸਾਰਾ ਕੁਝ ਲੁੱਟ ਫੁੱਟ ਕੇ ਲੈ ਗਈ, ਉੱਤੇ ਲੱਗੂ ਤੈਨੂੰ ਪਤਾ।
ਆਹੋ।
ਇਹਨਾਂ ਗਾਜੇ ਮਾਜੇ ਨਾਲ ਲੈ ਕੇ ਆਈ ਜੀ ਸਰਦਾਰ ਜੀ, ਇੱਜ਼ਤ ਨਾਲ ਲੈ ਕੇ ਆਈ ਜੀ ਪੂਰੀ।
ਓਏ ਬਾਜਾ ਹੁਣ ਬਜਾ ਲਾ ਤੂੰ ਲਿਆ ਕੇ ਉਰੇ।
ਬਾਜੇ ਨੂੰ ਅਸੀਂ ਕਿੱਥੇ ਲਿਜਾਵਾਂਗੇ?
ਮੈਂ ਕਿਹੜਾ ਨਾਲ ਨਿਕਲ ਗਈ ਸੀ ਇਹ ਨਾ, ਮੈਂ ਕਿਹੜਾ ਨਿਕਲ ਗਈ ਸੀ।
ਉਹ ਚੱਲ ਯਾਰ ਮੈਨੂੰ ਨਹੀਂ ਪਤਾ, ਉਹ ਜਿਹੜਾ ਕੁਝ ਹੋ ਗਿਆ ਠੀਕ ਆ ਬਾਬਾ, ਬਸ ਹੁਣ ਆਪਦਾ ਤੁਸੀਂ ਚੁੱਪ ਕਰਕੇ ਬਹਿ ਜਾਓ।
ਬਸ ਹੀ ਨਹੀਂ ਆ ਉਹ ਕਰਦੇ ਹੈਗੇ, ਅਸੀਂ ਨੀ ਰੱਖਦੇ ਹੈਗੇ ਉਰੇ। ਆਦਾ ਭਾਜੋ ਦਾ ਮੈਂ ਅਸੀਂ ਨੀ ਰੱਖਦੇ ਹੈਗੇ।
ਰੱਖ ਦੇ ਕਿਵੇਂ ਨਹੀਂ, ਲੈ ਤੂੰ ਤਾਂ ਕਦੇ ਹੋਰ ਨਾ ਕਹਿ ਦੇ।
ਹਾਂ, ਆਦਾ ਕੰਮ ਕਰ ਆਦਾ।
ਬਸ ਠੀਕ ਆ।
ਭਾਗਵਾਨ ਨੇ ਮੇਰੀ ਗੱਲ ਸੁਣ ਲੈ, ਇਹਦੇ ਹੱਥ ਦੇ ਨਾਲ ਰੋਟੀ ਖਾਣੀ ਹੈ ਨਾ ਆਪਾਂ ਨੇ ਆਪਣੇ ਕੋਲ ਨਹੀਂ ਤਾਂ ਇਹ ਮਰ ਗਏ ਸਾਲੇ। ਆਪਾਂ ਨਹੀਂ ਇਹਨਾਂ ਨਾਲ ਕੱਟਦੇ ਕੁੱਟਦੇ ਹੈਗੇ।
ਮੈਂ ਤੈਨੂੰ ਰਸੋਈ 'ਚ ਵੀ ਨਹੀਂ ਵੜਨ ਦਿੰਦੀ ਹੈਗੀ।
ਹਾਂ,
ਮੈਂ ਨੀ ਕਾਸ ਹੱਥ ਲਾਉਣ ਦਿੰਦੀ ਹੈਗੀ ਇਹਨੂੰ।
ਸਾਲਿਆਂ ਨੇ ਕਿੱਥੇ ਗੁੱਗਾ ਠਿੱਠ ਕਰਿਆ ਉਹ ਭੈਣ ਚੋਦ, ਗੱਲੇ ਨਹੀਂ ਸੋਚਦੇ ਹੈਗੇ ਕੋਈ, ਸਾਡੀ ਕੋਈ ਇੱਜ਼ਤ ਹੀ ਨਹੀਂ ਹੈਗੀ।
ਉਹ ਵੀ ਪੁੱਠਾ ਬੋਲਦਾ, ਲੈ ਦੱਸ ਮੁੰਡੇ ਹੀ ਮਗਰ ਲੱਗਿਆ ਫਿਰਦਾ ਹੈਗਾ ਜਦੋਂ।
ਆਪਦੀ ਮਾੜੇ ਨੇ।
ਹੋਰ ਆਪਦੇ ਤਾਂ ਹੈਗੀ ਨਹੀਂ।
ਹਾਂ,
ਹਮ। ਮੈਂ ਇਹਦੇ ਪਿੱਛੇ ਆਪਦੇ ਪਰਿਵਾਰ ਨੂੰ ਛੱਡ ਕੇ ਆਈ, ਆਪਦੇ ਮਾਂ-ਬਾਪਾਂ ਨੂੰ ਛੱਡ ਕੇ ਆਈ। ਇਹਨੇ ਅੱਜ ਪਹਿਲੇ ਦਿਨ ਹੀ ਮੇਰੇ ਗਾਲਾਂ ਪਵਾਤੀਆਂ।
ਓਏ ਕੀ ਹੋ ਗਿਆ ਹੁਣ ਤੈਨੂੰ? ਤੂੰ ਕਾਹਤੋਂ ਡੁਸਕਣ ਲੱਗ ਗਈ ਆ ਕੇਂਦਰ?
ਤੁਹਾਨੂੰ ਕੀ ਪਤਾ ਨਹੀਂ ਕਿਉਂ ਰੋ ਰਹੀ ਆ ਮੈਂ।
ਓਏ ਉਹਨਾਂ ਦਾ ਤਾਂ ਸੁਭਾਅ ਆ ਯਾਰ, ਉਹ ਤਾਂ ਇੱਕ ਦੋ ਦਿਨ ਬੋਲਣਗੇ, ਆਪੇ ਨਾਲ ਮਿਲ ਜਾਣਗੇ ਨਾਲ। ਤੂੰ ਇੰਨੀ ਟੈਨਸ਼ਨ ਨਾ ਲੈ ਉਹਨਾਂ ਦੀ।
ਆਹੋ, ਇਹੋ ਜਿਹਾ ਸੁਭਾਅ ਹੁੰਦਾ।
ਓਏ ਉਹਨਾਂ ਦਾ ਵੀ ਚੌ ਸੀਗਾ ਵੀ ਯਾਰ ਵੀ ਸਾਡੇ ਮੁੰਡੇ ਦੇ ਵਿਆਹ ਦੇ ਚੌ ਲਾੜਾ ਸੀ ਵੀ ਕਰਾਂਗੇ, ਫਿਰ ਕਿੱਡੀ ਗੱਲ ਹੋ ਗਈ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਹੈਗਾ। ਤੂੰ ਐਂ ਕਰ ਜਾ, ਮੇਰੇ ਵਾਸਤੇ ਚਾਹ ਬਣਾ ਕੇ ਲੈ ਕੇ ਆ, ਮੈਂ ਤੇਰੇ ਹੱਥ ਦੀ ਚਾਹ ਪੀਣੀ ਅੱਜ।
ਚਲ ਬਣਾ ਲਿਆਉਂਦੀ ਆ ਮੈਂ।
ਜਾ ਭੱਜ ਕੇ ਜਾ। ਇਹਨਾਂ ਦਾ ਵੀ ਯਾਰ ਪੰਗਾ ਹੀ ਆ, ਕੀ ਕਰਾਂ ਮੈਂ ਦੱਸ ਹੁਣ, ਨਾ ਉੱਧਰ ਦਾ ਨਾ ਉੱਧਰ ਦਾ।
ਮੈਨੂੰ ਤਾਂ ਸਮਾਨ ਦਾ ਵੀ ਨਹੀਂ ਪਤਾ।
ਕਿੱਧਰ ਚੱਲੀ ਕੋਲ ਤੂੰ?
ਮੈਂ ਚਾਹ ਬਣਾ ਰਹੀ ਆ।
ਚਾਹ ਕੀ ਕਰਨੀ ਹੈਗੀ ਬਣਾ ਕੇ ਤੂੰ?
ਕਿਉਂ, ਉਹਨਾਂ ਨੇ ਕਿਹਾ ਚਾਹ ਬਣਾ ਲਿਆ ਕਹਿੰਦਾ ਮੇਰੇ ਵਾਸਤੇ।
ਬਸ ਕੋਈ ਲੋੜ ਨਹੀਂ ਹੈਗੀ ਮੇਰੀ ਰਸੋਈ ਚ ਵੜਨ ਦੀ, ਉੱਧਰ ਖਬਰਦਾਰ ਰਹੀ ਤੇ ਰਸੋਈ ਬੜੀ ਉੱਧਰ ਹੋ ਕੇ ਗੱਲ ਕਰ ਜਿਹੜੀ ਕਰਨੀ ਆ।
ਤੁਹਾਡੀ ਰਸੋਈ ਕੀ ਹੋਣਾ ਇਹ ਘਰ ਚ ਮੈਂ ਆ ਗਈ, ਮੇਰੀ ਵੀ ਰਸੋਈ ਆ ਇਹ।
ਕਿਉਂ ਤੇਰੀ ਕਿਵੇਂ ਹੋ ਗਈ?
ਕਿਉਂ ਕਿਉਂ ਮੈਂ ਵਿਆਹ ਕੇ ਨਹੀਂ ਆਈ ਹੈਗੀ ਉਹਨਾਂ ਨਾਲ?
ਕਿਵੇਂ ਹੋ ਗਈ ਤੇਰੀ? ਵਿਆਹ ਕੇ ਆਈ ਆ ਤੂੰ, ਨਿਕਲ ਕੇ ਆਈ ਹੈਗੀ ਤੂੰ।
ਜੇ ਕੁਛ ਵੀ ਆ, ਵਿਆਹ ਤਾਂ ਹੋਇਆ ਹੀ ਆ।
ਵਿਆਹ ਕਿੱਥੇ ਕਰਾਇਆ ਤੈਨੇ? ਜੇ ਤੂੰ ਵਿਆਹ ਕੇ ਆਈ ਹੁੰਦੀ ਤੈਨੂੰ ਮੈਂ ਅੱਦਰ ਮਾਰਨ ਨਾਲ ਸਾਰਾ ਕੁਝ ਕਰਵਾਉਂਦੀ ਦਿੱਤਾ ਮੈਂ।
ਉਹ ਕੀ ਗੱਲ ਹੋ ਗਈ?
ਰਸੋਈ 'ਚ ਵੜ ਕੇ ਮੈਂ ਚਾਹ ਕਰਦੀ ਹੈਗੀ ਕਹਿੰਦੀ।
ਭਾਈ ਅਸੀਂ ਨਹੀਂ ਵੜਨ ਦਿੰਦੇ ਹੈਗੇ ਸਾਡੀ ਰਸੋਈ 'ਚ,
ਹਾਂ,
ਕਿਉਂ ਕਿਉਂ ਐਵੇਂ ਕਿਵੇਂ ਨੀ ਬਣਨ ਦਿੰਦੇ ਜੀ?
ਆਪਦਾ ਕੰਮ ਕਰਾ ਉਧਰ ਚਲੋ। ਆਹੋ ਉਸੇ ਨੂੰ ਕਹੇ ਆਪਦਾ ਆਪੀ ਲਿਆਊਗਾ ਸਮਾਨ ਜਿਹੜਾ ਕੁਛ ਲਿਆਉਣਾ ਹੋਊਗਾ।
ਇਹ ਸਮਾਨ ਵੀ ਉਹਨਾਂ ਦਾ ਹੀ ਲਿਆਂਦਾ ਹੋਇਆ ਹੋਣਾ,
ਸਾਡਾ ਫਿਰ ਅਸੀਂ ਜੇ ਸਾਡੇ ਅਰਮਾਨ ਨਾਲ ਆਉਂਦਾ ਤਾਂ ਦਿੰਦੇ ਹੁੰਦੇ ਅਸੀਂ, ਸਾਰਾ ਕੁਝ ਕਰਦੇ ਅਸੀਂ।
ਲੈ ਕੇ ਤਾਂ ਉਹੀ ਆਏ ਨੇ ਮੈਨੂੰ, ਮੈਂ ਕਿਹੜਾ ਆਪੀ ਆ ਗਈ।
ਅਸੀਂ ਸਾਨੂੰ ਨਹੀਂ ਪਤਾ ਬਾਈ, ਆਦਾ ਉਸੇ ਨੂੰ ਲਿਆ ਬੁਲਾ ਕੇ ਲਿਆ, ਉਸੇ ਨੂੰ ਕਹਿ ਦੇ, ਅਸੀਂ ਨਹੀਂ ਦਿੰਦੇ।
ਉਹ ਕੀ ਹੋ ਗਿਆ?
ਅਸੀਂ ਚਾਹ ਚੁਕਾ ਸਾਡੀ ਰਸੋਈ 'ਚ ਨਹੀਂ ਵੜਨ ਦਿੰਦੇ ਅਸੀਂ, ਨਹੀਂ ਵੜਨ ਦਿੰਦੇ ਅਸੀਂ, ਹੈ ਹੀ ਨਹੀਂ ਹੈ।
ਆਇਆ ਕਿਵੇਂ ਨੀ ਵੜਨ ਦਿੰਦੇ? ਲੈ ਛੋਟੀ ਕੀ ਕੱਲਿਆਂ ਦੀ ਰਸੋਈ ਐ? ਲੈ ਯਾਰ ਤੂੰ ਜਮੀ ਕਮਾਲ ਕਰੀ ਜਾਂਦਾ ਬਈ।
ਤੂੰ ਸਾਲੇ ਸਾਡੀ ਕੀ ਇੱਜ਼ਤ ਕਰੀ ਐ?
ਲੈ ਫਿਰ ਇਹਦੇ ਵਿੱਚ ਦੁਨੀਆ ਨਾਲ ਮੈਰਿਜ ਕਰਾਉਂਦੇ ਯਾਰ, ਜੇ ਮੈਂ ਕਰਾ ਲਈ ਫਿਰ ਕਿੱਡੀ ਗੱਲ ਹੋ ਗਈ? ਐ ਕਿਉਂ ਅੱਧੇ ਲੈ ਗਿਆ ਉਰੇ।
ਅਸੀਂ ਨਹੀਂ ਬਈ ਆਹ, ਸਾਡੇ ਕੋਈ ਅਰਮਾਨ ਨਹੀਂ ਜੀ ਓਏ,
ਲਵ ਮੈਰਿਜ ਕਰਾਉਂਦਾ ਤੂੰ ਜਾਤ ਦੀ ਨਾਲ ਕਰਾਉਂਦਾ।
ਓਏ ਫਿਰ ਯਾਰ ਇਹ ਤੁਸੀਂ ਜਾਤਾਂ ਪਾਤਾਂ ਕਿਉਂ ਪਰਖਦੇ ਹੋ?
ਖਬਰ ਕੌਣ ਹੈਗੀ ਇਹ, ਕੀ ਜਾਤ ਆਈ ਇਹਦੀ?
ਲੈ ਤੈਨੂੰ ਕੀ ਪਤਾ ਕੀ ਜਾਤਾਂ ਕੀ ਨਾ ਹੋਰਾ।
ਸਾਨੂੰ ਨਹੀਂ ਪਤਾ ਹੈਗਾ ਯਾਰ ਆਦਾ ਕੰਮ ਕਰਦਾ।
ਆਇਆ ਕਿਵੇਂ ਯਾਰ?
ਹਾਂ
ਮੇਰੀ ਗੱਲ ਸੁਣ ਲੈ ਬਾਈ, ਨਹੀਂ ਮੈਨੂੰ ਵੰਡ ਕੇ ਹੱਦ ਦੇ ਦੇ, ਨਹੀਂ ਮੈਂ ਤਾਂ ਇਹੀ ਉਰੇ ਬਣਾਊਗੀ ਚਾਹ ਪਾਣੀ।
ਆਜਾ ਬੇਲਾਵਾ ਦਿਖਾਵਾਂਗੇ ਬਾਈ, ਅਸੀਂ ਨਹੀਂ ਉਹ ਕਰਦੇ ਹੈਗੇ।
ਉਹ ਤੂੰ ਯਾਰ ਜਿਹੜਾ ਮਰਜ਼ੀ ਕੁਛ ਹੋਊਗਾ ਤੇ ਤੂੰ ਕਰ ਲਈ ਯਾਰ, ਤੂੰ ਇਹੀ ਗੱਲਾਂ ਨਾਲ ਕੋਈ ਗੱਲ ਨਹੀਂ ਬਣਦੀ।
ਹਾਂ ਆਹੋ ਗੱਲ ਨਹੀਂ ਕਿ ਮੈਂ ਤਾਂ ਪੰਚਾਇਤ ਇਕੱਠੀ ਕਰ ਦਿੰਦਾ ਬਾਈ।
ਤੂੰ ਕਰ ਲਈ ਯਾਰ ਜਿਹੜਾ ਕੁਛ ਹੋਊਗਾ, ਤੂੰ ਚਾਹ ਬਣਾ ਯਾਰ ਜਾ।
ਹਾਂ ਮੈਂ ਨਹੀਂ ਅਸੀਂ ਨਹੀਂ ਕਰਨਾ ਹੁੰਦੇ ਉਹਨਾਂ ਚਿਰ,
ਆਇਆ ਕਿਵੇਂ ਬਣਾਉਗੀ ਖਬਰਦਾਰ ਰਹੀ ਉਧਰ ਹੈ
ਯਾਰ ਰਹਿਣ ਦੇ ਯਾਰ, ਆਪਾਂ ਆਪਦੀ ਅੱਡ ਕਰ ਲਾਂਗੇ।
ਅਸੀਂ ਨਹੀਂ ਕਰਨ ਦਿੰਦੇ ਹੈਗੇ।
ਉਧਰ ਚੱਲ।
ਲੈ ਤੁਸੀਂ ਕੀ ਸਮਾਨ ਲਿਆਉਂਦੇ ਨਹੀਂ ਸੀਗੇ? ਤੁਸੀਂ ਵੀ ਤਾਂ ਕੰਮ ਕਰਦੇ ਹੀ ਸੀਗੇ।
ਚੱਲ ਕੋਈ ਨਾ, ਕੋਈ ਨਾ, ਇਹਨੂੰ ਮੈਂ ਪੁੱਛੂਗਾ ਇਹ ਕਿੱਡੀ ਗੱਲ ਹੋ ਗਈ।
ਪੁੱਛ ਲਈ ਕਦੋਂ ਮਰਜੀ ਪੁੱਛ ਲਈ ਆ ਕੇ।
ਉਹ ਤੂੰ ਕੋਈ ਨਾ, ਤੂੰ ਮੈਂ ਦੇਖੂ ਓਏ।
ਚੱਲ ਨੀ ਤੂੰ ਵੀ ਅੰਦਰ ਚੱਲ।
ਉਹ ਸਾਲਾ ਮੇਰੇ ਯਾਦ ਆਇਆ ਸੱਚੋਂ, ਸੋਨੂੰ ਬਹੂ ਲਿਆ ਯਾਰ, ਆਪਾਂ ਦੇਖ ਹੀ ਨਹੀਂ ਹੈਗੇ, ਪਤਾ ਕਰਕੇ ਆਉਣਾ ਇਹ ਕਿਵੇਂ ਆ।
ਉਹ ਯਾਰ ਚੱਲ ਯਾਰ ਕੋਈ ਗੱਲ ਨਹੀਂ, ਉਹਨਾਂ ਦਾ ਗੁੱਸਾ ਇੱਕ ਦੋ ਦਿਨ ਚ ਠੰਡਾ ਹੋ ਜਾਊਗਾ। ਨਹੀਂ ਚਾਹ ਬਣਾਉਣ ਦਿੱਤੀ ਕੋਈ ਵੱਡੀ ਗੱਲ ਨਹੀਂ ਹੈਗੀ, ਆਪਾਂ ਆਪਦਾ ਸਿਲੰਡਰ ਦਾ ਚੁੱਲ੍ਹਾ ਲਿਆਵਾਂਗੇ, ਆਪਾਂ ਆਪਦੀ ਆਪ ਬਣਾ ਲਿਆ ਕਰਾਂਗੇ।
ਤੁਸੀਂ ਤਾਂ ਹਰੇਕ ਗੱਲਾਂ ਨੂੰ ਕਹਿ ਦਿੰਦੇ ਹੋ।
ਸੋਨੂ ਓਏ, ਸੋਨੂ ਓਏ,
ਉਹ ਕੌਣ ਆ ਗਿਆ? ਹਾਂ ਬਾਈ ਕਿਹੜਾ ਹੈ? ਆਉਣਾ। ਓਏ ਆ ਗਿਆ, ਕਿਹੜਾ ਓਏ?
ਉਹ ਗੇਟ ਤਾਂ ਖੋਲ ਦੇ।
ਓਏ ਆ ਗਿਆ, ਆ ਗਿਆ।
ਉਹ ਕੀ ਹਾਲ ਹੈ?
ਅੱਛਾ ਹਾਂ ਹਾਂ ਆ ਜਾ।
ਠੀਕ ਹੈ? ਇਹਦਾ ਬਹੂ ਲੈ ਉਹ ਦੱਸਿਆ ਹੀ ਨਹੀਂ ਹੈਗਾ।
ਓਏ ਬਸ ਯਾਰ ਪਤਾ ਹੀ ਨਹੀਂ ਲੱਗਿਆ।
ਪਤਾ ਸਾਲਾ ਸਾਰਾ ਦੀ ਤੈਨੂੰ।
ਪਤਾ ਨਹੀਂ ਕੌਣ ਆਇਆ ਬਾਹਰ, ਬਾਹਰ ਨੂੰ ਭੱਗ ਗਏ।
ਓਏ ਆ ਜਾ, ਆ ਜਾ ਬਾਈ, ਆ ਜਾ।
ਓਏ ਹੋਰ ਫਿਰ?
ਠੀਕ ਆ, ਠੀਕ ਆ, ਵਧੀਆ, ਬਹਿ ਜਾ।
ਮੈਂ ਬੈਠੇ।
ਹੋਰ ਕੋਈ ਨਵੀਂ ਤਾਜੀ? ਠੀਕ ਆ ਤੂੰ?
ਬਾ ਮੈਂ ਤਾਂ ਠੀਕ ਆ, ਤੂੰ ਸੁਣਾ?
ਐਨ ਵਧੀਆ, ਕਿਰਪਾ ਹੈ ਮਾਲਕ ਦੀ।
ਚੱਲ ਵਧੀਆ ਬਣੀ ਰਹੇ, ਸਾਡੇ ਤੇ ਵੀ ਬਣਾਵੇ ਰੱਬ।
ਹਾਂ ਹਾਂ ਬਣਾਊਗਾ, ਜਿਵੇਂ ਮੇਰੀ ਸੁਣੀ ਐ ਵੀ ਪ੍ਰਮਾਤਮਾ ਸਾਰੇ ਸੁਣੇ।
ਚੱਲ।
ਪਰ ਯਾਰ ਘਰੇ ਕਲੇਸ਼ ਹੋਈ ਜਾਂਦਾ ਹੈ, ਹੁਣ ਬਾਪ ਮੇਰਾ ਉਹ ਨਹੀਂ ਮੰਨਦਾ, ਇਹਨੂੰ ਰਸੋਈ 'ਚ ਨਹੀਂ ਵੜਨ ਦਿੱਤਾ, ਚਾਹ ਕਰਨ ਗਈ ਸੀ ਅੰਦਰ।
ਕੀ ਹੋ ਗਿਆ?
ਓਏ ਉਹ ਕਹਿੰਦਾ ਕਹਿੰਦਾ ਬਈ ਤੂੰ ਮੈਂ ਮੇਰੇ ਤੋਂ ਬਿਨਾਂ ਪੁੱਛੇ ਵਿਆਹ ਕਰਾਇਆ, ਕਹਿੰਦਾ ਸਾਡੇ ਤਾਂ ਪੀਪਣੀਆਂ ਬਾਜੇ ਵਜਾਉਣੇ ਤੇ।
ਲੈ ਪੀਪਣਿਆ ਬਾਜੇ ਕਹਦੇ, ਇੱਕ ਦਿਨ ਪਾਰਟੀ ਕਰ ਲਾਂਗੇ ਫੇਰ ਵਜਾ ਲਿਓ ਕਹਦੇ।
ਕਿਹਾ ਦੀ ਮੈਂ ਉਹਨੂੰ, ਮਹਾ ਆਪਾਂ ਆਪ ਪਾਰਟੀ ਕਰ ਲਾਂਗੇ, ਐਡੀ ਵੱਡੀ ਗੱਲ।
ਅੱਜ ਕੱਲ ਕੌਣ ਦੇਖਦਾ ਯਾਰ, ਅੱਜ ਕੱਲ ਤਾਂ ਸਾਰੇ ਹੀ ਲਿਆਉਂਦੇ ਨੇਗੇ।
ਓਏ ਹੋਰ ਆ, ਇਹਨਾਂ ਨੂੰ ਪਤਾ ਨਹੀਂ।
ਹੁਣ ਜਾਤਾਂ ਪਾਤਾਂ ਨੂੰ ਕੌਣ ਪੁੱਛਦਾ ਹੈਗਾ ਹੁਣ?
ਇਹ ਤਾਂ ਬਈ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਹੋ ਗਈਆਂ ਜਿਹੜੀਆਂ ਇਹ ਕਹਿੰਦੇ ਨੇ।
ਹਾਂ।
ਹੁਣ ਅੱਜ ਕੱਲ ਕੌਣ ਕਿਸੇ ਨੂੰ ਪੁੱਛਦਾ ਭਲਾ?
ਨਾ ਠੀਕ ਹੈ ਫਿਰ।
ਠੀਕ ਆ ਨਾ, ਬਸ ਤੈਨੂੰ ਪਤਾ ਹੀ ਆ।
ਹਾਂ। ਚੱਲ ਹੋਰ ਵਧੀਆ ਵੀਰ?
ਹਾਂ ਹਾਂ ਠੀਕ ਆ, ਐਨ ਵਧੀਆ।
ਚੱਲ ਕੁਛ ਨੀ ਹੁੰਦਾ, ਇਹਨਾਂ ਦੀ ਨਾ ਜ਼ਿਆਦਾ ਗੌਲੀ ਗੌਲੀ ਗੱਲ ਗੌਲੀ ਕੋਈ।
ਨਹੀਂ ਗੌਲ ਦੇ।
ਇਹ ਤਾਂ ਹੀ ਬੋਲੀ ਜਾਂਦੇ ਹੁੰਦੇ ਨੇ, ਇਹਨਾਂ ਦਾ ਕੰਮ ਹੀ ਬੋਲਣ ਦਾ ਆ।
ਅਸੀਂ ਤਾਂ ਪੀ ਲਈ, ਤੈਨੂੰ ਪਲਈਏ ਚਾਹ?
ਬਸ ਬਸ, ਕਿਹੜੀ ਪਏਗਾ ਤੂੰ।
ਹਾਂ ਚੱਲ ਮਿਲਦੇ ਆਪਾਂ ਕਿਸੇ ਦਿਨ, ਕਰਾਂਗੇ ਪਾਰਟੀ।
ਚੱਲ ਠੀਕ ਹੈ ਫਿਰ, ਮੈਂ ਚੱਲਦਾ ਫਿਰ ਹੈ। ਚੰਗਾ। ਠੀਕ ਹੈ, ਚੰਗਾ।
ਠੀਕ ਆ ਨਾ।
ਕੌਣ ਸੀਗਾ ਇਹ?
ਉਹ ਇਹ ਤਾਂ ਚਾਚੇ ਦਾ ਮੁੰਡਾ ਯਾਰ, ਮੈਂ ਤਾਂ ਇਹਨੂੰ ਵੀ ਨਹੀਂ ਦੱਸਿਆ ਹੈਗਾ। ਦੱਸ ਹੁਣ ਕੀ ਕਰਾਂ ਮੈਂ? ਹੁਣ ਅਗਲਾ ਪਾਰਟੀ ਦਾ ਮੂੰਹ ਮੱਥੇ ਲੱਗਦਾ ਜਦੋਂ ਪਾਰਟੀ ਦਾ ਅਗਲਾ ਮੰਗਦੀ ਹੈ ਕੋਈ ਵੀ ਬੰਦਾ।
ਹੋਰ ਆਹ ਤਾਂ ਹੈਗਾ ਹੀ ਆ।
ਇਹਨਾਂ ਨੇ ਆ ਕੇ ਘਰੇ ਕਲੇਸ਼ ਪਾ ਰੱਖਿਆ ਹੁਣ।
ਆਪਾਂ ਕਿਤੇ ਹੋਰ ਰਹਿਣ ਲੱਗ ਜਾਂਦੇ ਆ।
ਓਏ ਹੋਰ ਆਪਾਂ ਕਿੱਥੇ ਰਹਿਣ ਲੱਗਾਂਗੇ ਯਾਰ, ਹੁਣ ਆਪਣਾ ਸਰਦਾ ਤਾਂ ਉਰੀ ਨਹੀਂ ਹੈਗਾ। ਹੁਣ ਇਹਨਾਂ ਨੂੰ ਵੀ ਤਾਂ ਸਾਂਭਣੀ ਆ, ਇਹਨਾਂ ਨੂੰ ਕੌਣ ਸਾਂਭੂਗਾ? ਚੱਲ ਤੂੰ ਹੁਣ ਐਂ ਕਰ, ਮੇਰੀ ਗੱਲ ਸੁਣ, ਤੂੰ ਰੈਸਟ ਕਰ, ਮੈਂ ਜਾਨਾ ਮਾੜਾ ਜਿਹਾ ਬਾਹਰ ਕੰਮ ਕਰ ਦੇਖਦਾ ਕੋਈ, ਠੀਕ ਹੈ ਨਾ ਗੱਲ?
ਠੀਕ ਹੈ। ਠੀਕ ਹੈ ਜੀ।
ਹਾਂ ਤੂੰ ਕਰ ਰੈਸਟ ਐਨੇ, ਠੀਕ ਹੈ।
ਠੀਕ ਹੈ ਜੀ।
ਹੋਰ ਯਾਰ।
ਆ ਵੀ ਕਿੰਨਾ ਸੋਹਣਾ ਮੁੰਡਾ ਸੀਗਾ ਹਨੇ, ਮੈਂ ਤਾਂ ਊਈਂ ਇਹਦੇ ਪਿੱਛੇ ਲੱਗ ਗਈ। ਨਾਲੇ ਕਿੰਨਾ ਅਮੀਰ ਲੱਗਦਾ, ਇਹਦੇ ਕੋਲ ਕੀ ਹੈ? ਨੱਗ ਕੋਲ ਕੁਛ ਵੀ ਨਹੀਂ ਹੈਗਾ, ਨਾ ਘਰ ਇੱਜ਼ਤ ਨਾ ਬਾਹਰ ਇੱਜ਼ਤ, ਘਰ ਦੇ ਵੀ ਨੀ ਇੱਜ਼ਤ ਕਰਦੇ ਇਹਦੀ ਤਾਂ। ਪਤਾ ਨਹੀਂ ਹਜੇ ਹੋਰ ਕੀ ਕੀ ਹੋਊਗਾ ਅੱਗੇ।
ਪਤਾ ਨਹੀਂ ਕਿੱਥੋਂ ਲੈ ਕੇ ਆਇਆ ਇੰਨੀ ਸੋਹਣੀ ਓਏ। ਕੋਈ ਨਾ, ਇਹਨੂੰ ਤਾਂ ਯਾਰੇ ਪੱਟਣਗੇ ਫਿਰ।
ਚੱਲ ਠੀਕ ਹੈ ਯਾਰ, ਮੈਂ ਜਾ ਰਿਹਾ ਕੰਮ ਤੇ ਹੈ।
ਠੀਕ ਹੈ ਜੀ, ਤੁਸੀਂ ਪਰ ਰੋਟੀ ਕਿੱਥੇ ਖਾਓਗੇ ਹੁਣ?
ਔਰ ਰੋਟੀ ਮੈਂ ਖਾ ਲੂੰਗਾ ਬਾਹਰੇ, ਤੇਰੇ ਵਾਸਤੇ ਮੈਂ ਚਾਚੇ ਦੇ ਮੁੰਡੇ ਨੂੰ ਕਹਿ ਜਾਣਾ, ਉਹ ਤੈਨੂੰ ਬਿਸਕੁਟ ਲਿਆ ਕੇ ਦੇ ਦੂਗਾ। ਠੀਕ ਹੈ, ਐਨੇ ਤੂੰ ਆਈ ਸਾਰਾ, ਫਿਰ ਆਪਾਂ ਹੱਥਾਂ ਤੜਕੇ ਚੁੱਲ੍ਹੇ ਦਾ ਹੀਲਾ ਕਰਦੇ ਆ, ਫਿਰ ਆਪਾਂ ਲਿਆਵਾਂਗੇ ਚੁੱਲ੍ਹਾ, ਠੀਕ ਹੈ।
ਠੀਕ ਹੈ। ਠੀਕ ਹੈ ਜੀ।
ਹਾਂ ਹੁਣ ਤੂੰ ਧਿਆਨ ਰੱਖੀ ਚੰਗਾ।
ਠੀਕ ਹੈ ਜੀ।
ਹਾਂ ਹੈਲੋ। ਓਏ ਕਿੱਤੂ, ਓ ਯਾਰ ਸਾਡੇ ਘਰੇ ਉਹ ਨਾ ਬਿਸਕੁਟ ਫੜਾ ਕੇ ਆਈ ਯਾਰ। ਓਏ ਹੋਰ ਯਾਰ, ਉਹ ਤੇਰੀ ਭਰਜਾਈ ਭੁੱਖੀ ਮਰਨ ਲੱਗ ਰਹੀ ਆ, ਉਹ ਰੋਟੀ ਨੂੰ ਤੈਨੂੰ ਪਤਾ ਸਿਲੰਡਰ ਤਾਂ ਦਿੰਦੇ ਨਹੀਂ ਹੈਗੇ। ਮੈਂ ਹੱਥ ਨੇ ਸਿਲੰਡਰ ਦਾ ਹੀਲਾ ਕਰ ਲੂੰਗਾ ਫਿਰ, ਚੱਲ ਕੋਈ ਗੱਲ ਨਹੀਂ, ਫਿਰ ਦੇਖਾਂਗੇ, ਫਿਰ ਬਣਾ ਲਾਂਗੇ ਰੋਟੀ। ਹਾਂ ਬਾਈ ਬਣ ਕੇ ਫੜਾ ਕੇ ਆ ਮਾੜਾ ਜਿਹਾ ਹੈਂ। ਠੀਕ ਆ ਬਾਈ।
ਹਾਂ ਹਾਂ ਕੋਈ ਨਾ ਬਾਈ, ਮੈਂ ਲਿਆ ਨਾ ਜਾ ਕੇ। ਠੀਕ ਹੈ ਬਾਈ, ਠੀਕ। ਲੈ ਓਏ ਬਣ ਗਈ ਗੱਲ ਫਿਰ ਅੱਜ। ਹਣੀ ਓ ਯਾਰ ਦੋ ਬਿਸਕੁਟਾਂ ਦੇ ਡੱਬੇ ਦੇ ਯਾਰ, ਵਧੀਆ ਹੀ ਆ, ਵਧੀਆ ਹੀ ਦੇ ਦੇ ਚੰਗਾ, ਐਨ ਇੱਕ ਨੰਬਰ ਨੇ।
ਹਾਂ ਹਾਂ ਵਧੀਆ।
ਨੋਟ ਕਰ ਲਈ ਇਹ ਚੰਗਾ। ਲੈ ਮਿੱਤਰ ਅੱਜ ਦੇਖਾਂਗੇ ਪੁੱਛ ਕੇ ਫਿਰ, ਜੇ ਕੱਲੀ ਹੋਈ
ਲੈ ਦੇ ਲੈ, ਸਿੱਧਾ ਹੀ ਲੰਘ ਗਿਆ ਅੰਦਰ, ਨਾ ਤੈਨੂੰ ਪੁੱਛਿਆ ਨਾ ਮੈਨੂੰ ਪੁੱਛਿਆ। ਲੱਛਣ ਦੇ ਲੈ ਕੀ ਕਰਨ ਕਰ ਕਰ ਰਹੀ ਹੈ ਕਿ ਅੰਦਰ।
ਇਹ ਆਪਣੇ ਮਾੜੇ ਨੇ, ਜੇ ਆਪਦਾ ਮਾੜਾ ਹੈ, ਤਾਂ ਇਹ ਲੋਕ ਆ- ਆਉ- ਆਉਂਦੇ ਨੇ ਆਪਣੇ।
ਹਾਂ, ਉੱਥੋਂ ਫੋਨ ਫਾਨ ਕਰਿਆ ਹੋਊਗਾ ਕੰਮ ਤੋਂ।
ਖਬਰ ਕੀ ਕੁਛ ਕਰਦੇ ਨੇ ਭੈਣ ਚੋਦ।
ਬਾਹਰ ਨਿਕਲਣ ਦੇ, ਹੁਣ ਮੈਂ ਪੁੱਛੂੰਗੀ ਜਦੋਂ ਹੁਣ ਲੱਗੂਗਾ ਇੱਧਰ।
ਤੂੰ ਆਉਣ ਦੇ ਮੁੰਡੇ ਨੂੰ ਆਉਣ ਦੇ, ਜਦੀ ਮੈਂ ਪੱਟੂ ਗਲੀ ਸਮਾਰ ਕੇ। ਆਉਣ ਦੇ ਉਰੇ ਅੰਦਰ।
ਪਤਾ ਨਹੀਂ ਉਹਨਾਂ ਨੇ ਫੋਨ ਕਰਿਆ ਕਿ ਨਾ ਉਹਨਾਂ ਨੂੰ ਬਿਸਕੁਟਾਂ ਨੂੰ। ਉਹ ਕੌਣ ਆ ਰਿਹਾ? ਸ਼ਾਇਦ ਉਹੀ ਆ ਰਹੇ ਨੇ।
ਭਾਬੀ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਵੀਰੇ ਨੇ ਸਮਾਨ ਫੜਾਇਆ ਜੀ।
ਅੱਛਾ, ਬਹਿ ਜਾਓ ਵੀਰੇ, ਚਾਹ ਲਿਆ ਦਿੰਦੇ ਆ।
ਬਾ ਕੋਈ ਨਾ ਜੀ, ਬੈਠੇ ਜੀ। ਹੋਰ ਠੀਕ ਹੋ ਜੀ ਤੁਸੀਂ?
ਹਾਂਜੀ ਵਧੀਆ, ਤੁਸੀਂ ਦੱਸੋ?
ਵਧੀਆ ਜੀ, ਹੋਰ ਸੁਣਾਓ ਜੀ ਕੋਈ ਗੱਲਬਾਤ?
ਬਸ ਕੋਈ ਇੰਸਟਾ ਚਲਾਉਂਦੇ ਹੋ ਤੁਸੀਂ?
ਹਾਂ ਜੀ, ਚਲਾਉਣਾ ਜੀ।
ਅੱਛਾ, ਕੀ ਆਈਡੀਆ? ਮੈਂ ਰਾਤ ਵੀ ਲੱਭਿਆ ਸੀਗਾ, ਤੁਹਾਡੀ ਇੰਸਟਾ ਆਈਡੀ ਲੱਭੀ ਨਹੀਂ ਮੈਨੂੰ ਤਾਂ।
ਇੰਸਟਾ ਆਈਡੀ ਮੇਰੀ ਜੀ ਇਨੋਸੈਂਟ ਬਾਬਾ ਦੇ ਨਾਮ ਤੇ ਹੈ ਜੀ।
ਅੱਛਾ ਜੀ, ਮੈਂ ਇੱਕ ਮਿੰਟ ਕੱਢ ਕੇ ਦੇਖਦੀ ਹਾਂ ਤੁਹਾਡੀ ਆਈਡੀ।
ਦੇਖ ਲਓ ਜੀ, ਆਹ ਆਈਡੀ ਹੈ ਜੀ ਮੇਰੀ।
ਅੱਛਾ, ਆਹ ਆ ਗਈ, ਆਹੀ ਹੈ ਨਾ?
ਹਾਂ ਜੀ, ਹਾਂ ਇਹੀ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਚੰਗਾ ਜੀ।
ਠੀਕ ਹੈ ਜੀ।
ਅੱਧਾ ਘੰਟਾ ਹੋ ਗਿਆ ਅੰਦਰ ਬੜੇ ਨੂੰ, ਅਜੇ ਤੱਕ ਨਹੀਂ ਆਇਆ ਹੈਗਾ, ਪਤਾ ਨਹੀਂ ਕੀ ਦਾ ਇਹਨਾਂ ਦੀ ਉਹ ਹੋ ਰਿਹਾ ਕੀ।
ਲੱਗਦਾ ਬਣ ਗਈ ਗੱਲ।
ਉਹ ਮੁੰਡਿਆ ਉਰੇ ਆ ਬਾਈ ਤੂੰ।
ਹਾਂ ਜੀ। ਹਾਂ ਜੀ।
ਤਾਂ ਤੂੰ ਅੰਦਰ ਕੀ ਕਰਨ ਜਾਂਦੀ ਵੀ ਜਦੋਂ ਅਸੀਂ ਉਰੇ ਬੈਠੇ ਚੰਗੇ ਭਲੇ, ਸਾਨੂੰ ਨਹੀਂ ਪੁੱਛਣ ਦਾ ਹੱਕ ਤੇਰਾ?
ਮੈਨੂੰ ਤਾਂ ਮੈਨੂੰ ਤਾਂ ਸੋਨੂ ਨੇ ਫੋਨ ਕਰਿਆ ਸੀ, ਕਹਿੰਦਾ ਸਮਾਨ ਫੜਾਇਆ ਨੀ ਘਰੇ, ਉਹ ਫੜਾਉਣ ਆਇਆ ਸੀ ਬੰਦਾ।
ਬਾਈ ਸੋਨੂੰ ਤਾਂ ਸੌ ਕੁਛ ਕਹੂਗਾ, ਅਸੀਂ ਮਾਲਕ ਨਹੀਂ ਕਰਦੇ ਹੈਗੇ।
ਉਹ ਯਾਰ ਅੱਗੇ ਕਿੰਨਾ ਕੁ ਆ ਗਿਆ ਯਾਰ ਤੁਹਾਡੇ ਘਰੇ ਵੀ ਮਰੀ ਜਾਂਦਾ ਉਹਨਾਂ ਤੂੰ ਯਾਰ।
ਕਮਾਲ ਕਰਦੇ ਜਿਵੇਂ ਤੁਸੀਂ ਪਾੜ ਦੋ ਸਾਡਾ ਘਰ, ਸਾਡਾ ਘਰ ਪਾੜ ਦੋ ਤੁਸੀਂ ਸਮਾਰ ਕੇ। ਕੋਈ ਨਾ ਮੈਂ ਦਿਖਾਉਂ ਤੁਹਾਨੂੰ ਤੰਬੂਦਾਰੇ, ਆਏ ਨਹੀਂ ਤੁਸੀਂ ਠੀਕ ਆਉਂਦੇ ਹੈਗੇ। ਮੈਂ ਘਰ ਦਾ ਅਹ, ਤੇ ਪੰਚਾਇਤ ਦਾ ਇਕੱਠ ਕਰੂੰਗਾ, ਫੇਰ ਤੁਹਾਨੂੰ ਦੱਸੂ ਸਾਰਾ, ਤੁਹਾਡਾ ਨਾਮ ਵੀ ਵਿੱਚੇ ਧਰੂੰਗਾ, ਜਿਹੜੇ ਤੁਸੀਂ ਸਾਨੂੰ ਤੜਫਾਉਣੇ ਹੋ ਸਾਰਿਆਂ ਨੂੰ ਇਕੱਠੇ ਹੋ ਕੇ।